ਇਹ ਹੋਰ ਗੱਲਾਂ ਦੀਆਂ ਗੱਲਾਂ ਬਈ, ਬਾਈ ਕੇ ਮੱਥੇ ਮਾਲ ਬਹੁਤ ਹੈ। ਇੱਕ ਪਾਣੀ ਪੂਣੀ ਪੀਨੇ ਆ ਬਾਈ ਦੇ ਮੋਟਰ ਤੋਂ, ਫੇਰ ਲਾਉਨੇ ਆ ਝੁੱਟੀ। ਮਾਲ ਬਹੁਤ ਆ ਇੱਥੇ। ਅਹ, ਅਹ ਬੌਪੜੇ ਹੈਗਾ ਬਾਈ, ਪਾਣੀ ਪੂਣੀ ਹੈਗਾ ਵਾਟਰ ਕੂਲਰ ਚ?
ਆ ਪਾਣੀ ਵਾਧੂ, ਪਾਣੀ ਭਾਵੇਂ ਨਹਾ ਲਾ। ਓ ਹੈਲੋ, ਗਲਾਸ ਗਲਾਸ ਮੱਲਾ, ਗਲਾਸ ਉੱਥੇ ਰੱਖ।
ਮੈਂ ਤਾਂ ਤੇਰੇ ਵੱਲ ਨੂੰ ਹੀ ਆਉਂਦਾ ਸੀ।
ਅੱਛਾ ਹਾਂ, ਸਾਰੀ ਦਿਹਾੜੀ ਉਹ ਸੂਏ ਤੇ ਤੁਰੇ ਫਿਰਦੇ ਆ, ਕੋਈ ਸੱਪ ਸਲੂਤੀ ਨਹੀਂ ਲੜਦੀ ਤੁਹਾਡੇ?
ਜਿਹੜਾ ਸੱਪ ਸਾਡੇ ਭਾਈਚਾਰੇ ਦੇ ਲੜ ਗਿਆ ਨਾ, ਦੂਜੇ ਸੱਪ ਉਹਨੂੰ ਭਾਈਚਾਰੇ ਚੋਂ ਹੀ ਕੱਢ ਦਿੰਦੇ ਆ।
ਹੂੰ ਲੈ, ਅੱਛਾ, ਤੂੰ ਸਾਰੀ ਦਿਹਾੜੀ ਇੱਥੇ ਸੂਏ ਤੇ ਧੱਕੇ ਖਾਈ ਜਾਂਦੇ ਆ, ਤੁਹਾਨੂੰ ਮਿਲਦਾ ਕੀ ਆ ਯਾਰ?
ਹਾਂ, ਤੇ ਤੂੰ ਸਾਰੀ ਦਿਹਾੜੀ ਮੈਂ ਦੇਖਦਾ ਇੱਥੇ ਧੰਦ ਪਿੱਟਦਾ ਤੁਰਿਆ ਫਿਰਦਾ ਖੇਤ, ਤੇ ਤੈਨੂੰ ਕੀ ਬਚਦਾ?
ਹੂੰ ਤੇ ਮੈਨੂੰ ਤਾਂ ਬਚ ਹੀ ਜਾਂਦਾ, ਦੋ ਢਾਈ ਲੱਖ ਰੁਪਈਆ ਬਚ ਹੀ ਜਾਂਦਾ ਜੇ ਮਿਹਨਤ ਕਰਦੇ ਆ ਤਾਂ।
ਤੇ ਜਿਹੜਾ ਤੈਨੂੰ ਦੋ ਢਾਈ ਲੱਖ ਬਚਦਾ ਨਾ, ਇਹ ਜਿਹਾ ਦੋ ਢਾਈ ਲੱਖ ਤਾਂ ਮੈਂ ਘੰਟੇ 'ਚ ਬਣਾ ਬਚਾ ਦਿੰਦਾ, ਘੰਟੇ 'ਚ।
ਲੈ, ਐਂ ਕਿਵੇਂ ਬਚਾ ਦਿੰਦਾ?
ਹਾਂ, ਕੇਰਾਂ ਨਾ ਦੋ ਕੁ ਮਹੀਨਿਆਂ ਦੀ ਗੱਲ ਆ,
ਹੂੰ
ਮੈਂ ਮੇਰਾ ਇਰਾਦਾ ਹੋ ਗਿਆ ਕੈਨੇਡਾ ਘੁੰਮ ਕੇ ਅੱਗੇ।
ਹੂੰ
ਮੈਂ ਏਜੰਟ ਕੋਲੇ ਉੱਠ ਗਿਆ। ਮੈਂ ਏਜੰਟ ਨੂੰ ਆਖਿਆ, ਮੈਂ ਕਿਹਾ ਵੀ ਮੈਂ ਕੈਨੇਡਾ ਦੀ ਸੈਰ ਕਰਨ ਜਾਣਾ, ਖਰਚਾ ਦੱਸ।
ਹੂੰ
ਮੈਨੂੰ ਕਹਿੰਦਾ ਸਣੇ ਟਿਕਟ ਟਪੜਾ ਵੀਜ਼ਾ ਬੂਜਾ ਪਾ ਕੇ ਰੁਪਈਆ ਤਿੰਨ ਲੱਖ ਲੱਗੂ।
ਫੇਰ?
ਫੇਰ ਕੀ, ਮੈਂ ਇਰਾਦਾ ਕੈਂਸਲ ਕਰਤਾ।
ਫੇਰ?
ਫੇਰ ਕੀ, ਬਚ ਗਿਆ ਤਿੰਨ ਲੱਖ ਰੁਪਈਆ। ਮੈਂ ਤਾਂ ਸਾਲ 'ਚ ਦੋ ਤਿੰਨ ਵਾਰ ਘਰਦਿਆਂ ਨੂੰ ਇਹੋ ਜਿਹੀ ਬਚਤ ਕਰਕੇ ਦੇ ਦਿੰਦਾ ਤੇ ਕਹਿ ਦਿੰਦਾ ਵੀ ਲੈ ਤੁਹਾਡਾ ਅੱਠ ਨੌ ਲੱਖ ਰੁਪਈਆ ਮੈਂ ਬਚਾਤਾ, ਤੇ ਹੁਣ ਤੁਸੀਂ ਸਾਰਾ ਸਾਲ ਕਰੋ ਮੌਜ ਤੇ ਮੈਨੂੰ ਬੁਲਾਇਓ ਨਾ।
ਹੂੰ ਹਾਂ ਹੂੰ ਬਾ
ਤੇ ਆ ਆ ਮਾੜਾ ਜਿਹਾ ਆ ਝੱਗਾ ਜਿਹਾ ਕਿਹਦਾ ਪਿਆ ਆ
ਇਹ ਝੱਗਾ ਯਾਰ ਕੱਲ ਭਈਏ ਦਾ ਰਹਿ ਗਿਆ।
ਬਈ? ਇਹਦਾ ਰਹਿ ਗਿਆ, ਤੇ ਜੇ ਮੈਂ ਲੈ ਜਾ?
ਹੂੰ ਵਾਧੂ ਲੈ ਜਾ, ਵਾਧੂ ਹੀ ਆ, ਤੇ ਕੀ ਕਰਨਾ।
ਲੈ ਆ ਦੋ ਸੌ ਹੋਰ ਬਚ ਗਿਆ।
ਚਾ।